ਅ, ਮੈਂ ਆਪ ਸਭ ਨੂੰ ਦੱਸਣਾ ਚਾਹਾਂਗਾ ਕਿ ਇਸ ਪ੍ਰੈਸ ਕਾਨਫਰੰਸ ਦੇ ਮਾਧਿਅਮ ਨਾਲ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਕਿ ਇੱਕ ਸੌ ਅੱਸੀ ਫੋਨ ਜੋ ਜ਼ਿਲ੍ਹਾ ਪੁਲਿਸ ਸੰਗਰੂਰ ਦੀ ਸਾਈਬਰ ਕ੍ਰਾਈਮ ਟੀਮ ਨੇ ਰਿਟਰੀਵ ਕੀਤੇ ਹੈ, ਬਰਾਮਦ ਕੀਤੇ ਹੈ, ਉਹਨਾਂ ਨੂੰ ਉਹਨਾਂ ਦੇ ਰਾਈਟਫੁਲ ਓਨਰਸ ਨੂੰ ਵੰਡਣ ਦੇ ਲਈ। ਇਹ ਇੱਕ ਸੌ ਅੱਸੀ ਫੋਨ ਸਾਡੇ C E I R portal ਹੈ ਜੋ ਜੋ ਇੱਕ ਦੇਸ਼ ਭਰ ਲੈਵਲ ਤੇ ਚੱਲਦਾ ਹੈਗਾ, ਉਸ ਪੋਰਟਲ ਦੇ ਰਾਹੀਂ ਸਾਡੀ ਟੀਮ ਨੇ, ਜੋ ਕਿ ਜੇਰ ਅਗਵਾਈ ਸਾਡੇ ਡੀਐਸਪੀ ਗੁਰਪ੍ਰੀਤ ਸਿੰਘ ਅਤੇ ਇੰਸਪੈਕਟਰ ਅ, ਸਾਈਬਰ ਕ੍ਰਾਈਮ ਐਸਐਚਓ ਹਰਜੀਤ ਅ, ਕੌਰ, ਇਹਨਾਂ ਦੇ ਟੀਮਸ ਨੇ ਬੜੀ ਮਿਹਨਤ ਕਰਕੇ ਦਿਨ ਰਾਤ ਫੋਲੋ ਅਪ ਕਰਕੇ ਇਹ ਸਾਰੇ ਜਿਹੜੇ ਬਰਾਮਦਗੀਆਂ ਕਰਵਾਈਆਂ ਨੇ ਤੇ ਅੱਜ ਉਹ ਰਾਈਟਫੁਲ ਓਨਰਸ ਨੂੰ ਅਸੀਂ ਉਹ ਵੰਡਾਂਗੇ। ਤੇ ਅਸੀਂ ਇਸੀ ਤਰੀਕੇ ਨਾਲ ਕੰਮ ਕਰਦੇ ਰਵਾਂਗੇ ਕਿ ਸਾਡੇ ਜਿਹੜੇ ਵੀ ਕੋਈ ਆਮ ਸਿਟੀਜ਼ਨਸ ਨੇ, ਉਹਨਾਂ ਦੀ ਜੋ ਪ੍ਰੋਬਲਮਸ ਹੈ ਉਹਨਾਂ ਨੂੰ ਅਸੀਂ ਸੋਲਵ ਕਰੀਏ ਅਤੇ ਅਗਰ ਕਿਸੇ ਦਾ ਫੋਨ ਮਿਸਪਲੇਸ ਹੋਇਆ ਹੈ, ਗੁਆਚਿਆ ਹੈ, ਕਿਤੇ ਮਿਸ ਹੋਇਆ ਹੈ, ਤਾਂ ਉਹ ਉਹਨਾਂ ਨੂੰ ਬਰਾਮਦ ਕਰਾ ਕੇ ਵਾਪਸ ਲੌਟਾ ਸਕੀਏ।
ਸਰ, ਇਹ ਕੀ ਇਕੱਲੇ ਲਾਸ ਵਾਲੇ ਨੇ ਜਿਹੜੇ ਗਿਰੇ ਉਹ ਫੋਨ ਸੀ, ਜਾਂ ਜਿਹੜੇ ਕੋਈ ਚੋਰੀ ਹੋਏ ਨੇ ਜਾਂ ਫਿਰ ਕੋਈ ਚੱਕ ਕੇ ਲੈ ਗਿਆ ਸੀ ਜਾਂ ਲੁੱਟ ਖੋਹਾਂ ਦੇ ਵਿੱਚ ਉਹ ਫੋਨ ਸੀ, ਉਹ ਵੀ ਵਿੱਚ ਹੀ ਨੇ ਜੀ?
ਅ, ਹੁੰਦਾ ਇਹ ਹੈਗਾ ਕਿ ਜਦੋਂ ਵੀ ਕੋਈ ਕੰਪਲੇਂਟ ਆਂਦੀ ਹੈ, ਜਿਵੇਂ ਮਿਸ ਵੀ ਹੁੰਦਾ ਹੈ, ਤਾਂ ਉਹ ਮੋਸਟਲੀ ਸਾਂਝ ਕੇਂਦਰ ਤੇ ਲੋਕ ਜਾਂਦੇ ਹੈਗੇ ਤੇ ਆਪਣੀ ਕੰਪਲੇਂਟ ਦਿੰਦੇ ਆ। ਈਵਨ ਥਾਣਿਆਂ 'ਚ ਮਿਸਿੰਗ ਦੀ ਕੰਪਲੇਂਟ ਦੇ ਦਿੰਦੇ ਆ, ਸਾਡੇ ਕੋਲ ਵੀ ਇੱਥੇ ਦਿੰਦੇ ਆ। ਇਸ ਤੋਂ ਇਲਾਵਾ ਜਦੋਂ ਕਿਸੇ ਦਾ ਚੋਰੀ ਵੀ ਫੋਨ ਹੋ ਜਾਂਦਾ ਹੈ, ਕੋਈ ਸਨੈਚਿੰਗ ਵੀ ਹੁੰਦੀ ਹੈ, ਉਹ ਵੀ ਫੋਨ ਅਸੀਂ C E I R portal ਤੇ ਵੀ ਪਾਉਂਦੇ ਹਾਂ ਤਾਂ ਕਿ ਸਾਨੂੰ ਟਰੇਸ ਹੋਣ। ਫਿਲਹਾਲ ਜਿਹੜੇ ਇਹ ਸਾਰੇ ਫੋਨ ਹੈ, ਇਹ majority category lost and found ਵਾਲੇ ਹੀ ਨੇ।
ਕੀ ਇਹਨਾਂ ਫੋਨਾਂ ਦੇ ਜ਼ਰੀਏ ਕਿਸੇ ਦੇ ਉੱਤੇ ਅ, ਮਾਮਲਾ ਵੀ ਦਰਜ ਕੀਤਾ ਗਿਆ ਜੀ? ਕਿਸੇ ਨੇ ਕੋਈ ਚੋਰੀ ਦਾ ਫੋਨ ਖਰੀਦਿਆ ਹੋਵੇ ਜਾਂ ਕਿਸੇ ਤਰ੍ਹਾਂ ਕੋਈ ਹੋਰ ਹੋਵੇ, ਕਿਸੇ ਨੂੰ ਇਦਾਂ ਕੋਈ ਅ, ਪਾਰਟੀ ਬਣਾ ਕੇ ਪਰਚਾ ਵੀ ਦਰਜ ਕੀਤਾ ਗਿਆ?
ਨਹੀਂ, ਐਸੇ ਬੇਸਿਕਲੀ ਜਦੋਂ ਅਸੀਂ ਇਸ ਤਰੀਕੇ ਨਾਲ ਫੋਨ ਬਰਾਮਦ ਕਰਦੇ ਹਾਂ ਤਾਂ ਸਾਨੂੰ ਮੈਜੋਰਿਟੀ ਕੇਸਿਸ ਇਹ ਪਤਾ ਚੱਲਦਾ ਹੈ ਕਿ ਕਿਸੇ ਨੇ ਬਿਨਾਂ ਕਿਸੇ ਮਾੜੇ ਇੰਟੈਂਸ਼ਨ ਦੇ ਅ, ਉਹ ਫੋਨ ਲਿਆ, ਕਿਸੇ ਨੂੰ ਕਿਤੇ ਮਿਲ ਗਿਆ, ਕਿਸੇ ਨੇ ਕਿਤੇ ਖਰੀਦ ਲਿਆ, ਤੇ ਇਸ ਲਈ ਅਸੀਂ ਉਹਨਾਂ ਨੂੰ ਗੁਨੇਗਾਰ ਨਹੀਂ ਮੰਨਦੇ ਜਦ ਕਿ ਜਦ ਤੱਕ ਸਾਨੂੰ ਇਹ ਨਾ ਕਲੀਅਰ ਹੋ ਜਾਏ ਕਿ ਉਹਨਾਂ ਦਾ ਇਸ ਦੇ ਵਿੱਚ ਕੋਈ ਮਾੜਾ ਕਾਰਗੁਜ਼ਾਰੀ ਉਸ ਦੇ ਪਿੱਛੇ ਜਾਂ ਉਹਨਾਂ ਦਾ ਹੱਥ ਹੈ ਕੋਈ ਗਿਰੋਹ ਦੇ ਵਿੱਚ ਸ਼ਾਮਿਲ ਹੋਣ ਪ੍ਰਤੀ।
ਸਰ, ਜਿਹੜੇ ਫੋਨ ਆਊਟ ਆਫ ਸਟੇਟ ਚਲੇ ਜਾਂਦੇ ਨੇ, ਪਤਾ ਲੱਗ ਜਾਂਦਾ ਵੀ ਉੱਥੇ ਪਿਆ, ਉਹਦਾ ਕੀ ਪ੍ਰੋਸੈਸ ਰਹੇਗਾ?
ਅਸੀਂ ਜੀ ਇਸ ਪੋਰਟਲ ਰਾਹੀਂ ਹੀ ਸਾਰੇ ਫੋਨ ਟਰੈਕ ਕਰਦੇ ਹਾਂ ਤੇ ਬਰਾਮਦ ਵੀ ਕਰਾਉਂਦੇ ਹਾਂ। ਇਹ ਮੈਜੋਰਿਟੀ ਫੋਨ ਆਪਣੇ ਸੂਬੇ ਵਿੱਚੋਂ ਹੀ ਬਰਾਮਦ ਹੋਇਆ ਤੇ ਜਿਹੜਾ ਅਗਰ ਕੋਈ ਬਾਹਰ ਵੀ ਗਿਆ ਹੋਏਗਾ, ਉਸ ਤੇ ਵੀ ਸਾਡੀ ਕਾਰਵਾਈ ਲਗਾਤਾਰ ਜਾਰੀ ਹੈ।
ਹੁਣ ਤੱਕ ਕਿੰਨੇ ਫੋਨ ਨੇ ਜਿਹੜੇ ਰਿਕਵਰ ਹੋ ਚੁੱਕੇ ਨੇ?
ਅੱਜ ਇਹ ਜੋ ਇੱਕ ਸੌ ਅੱਸੀ ਫੋਨ ਨੇ, ਇਸ ਤੋਂ ਇਲਾਵਾ ਅਸੀਂ ਲਗਭਗ ਚਾਰ ਸੌ ਫੋਨ ਹੋਰ ਵੀ ਉਸ ਤੋਂ ਪਹਿਲਾਂ ਦੇ ਚੁੱਕੇ ਹਾਂ ਤੇ ਅੱਜ ਹੁਣ ਇਹ ਗਿਣਤੀ ਹੋਰ ਵੱਧ ਜਾਏਗੀ। ਸਾਡੀ ਟੀਮਸ ਹਲੇ ਵੀ ਲੱਗੀਆਂ ਹੋਈਆਂ ਨੇ ਤੇ ਮੈਨੂੰ ਆਸ ਹੈ ਕਿ ਅਸੀਂ ਕੁਝ ਟਾਈਮ ਬਾਅਦ ਫਿਰ ਤੋਂ ਅਜਿਹੀ ਪ੍ਰੈਸ ਕਾਨਫਰੰਸ ਕਰਕੇ ਸਾਡੇ ਸਿਟੀਜ਼ਨਸ ਨੂੰ ਐਜ਼ if ਉਹਨਾਂ ਦੇ ਲੋਸਟ ਫੋਨ ਵਾਪਸ ਕਰ ਪਾਵਾਂਗੇ।
ਸਰ, ਇਹ ਜਿਹੜੇ ਗੁੰਮੇ ਹੋਏ ਫੋਨ ਨੇ ਜੀ, ਇਹ ਤੋਂ ਇਲਾਵਾ ਜਿਹੜੇ ਚੋਰੀ ਵਾਲੇ ਫੋਨ ਨੇ, ਉਹ ਕਿਉਂ ਨਹੀਂ ਫੜੇ ਜਾਂਦੇ ਸਰ?
ਨਹੀਂ, ਅਸੀਂ ਬਰਾਮਦ ਉਹ ਵੀ ਕਰਾ ਰਹੇ ਜੀ, ਲੇਕਿਨ ਉਹ ਤਫਤੀਸ਼ ਰਾਹੀਂ ਸਾਰੇ ਹੀ ਵਾਪਸ ਮੁਹੱਈਆ ਕਰਾਏ ਜਾਣਗੇ, ਉਹ ਇਸ ਦਾ ਹਿੱਸਾ ਨਹੀਂ ਹੋਣਗੇ।
ਸਰ, ਜੇ ਕਿਸੇ ਦਾ ਫੋਨ ਗੁੰਮ ਹੁੰਦਾ ਤਾਂ ਘਰੇ ਬੈਠ ਕੇ ਆਨਲਾਈਨ ਵੀ ਕੰਪਲੇਂਟ ਕਰ ਸਕਦਾ ਹੈ ਵੈਬਸਾਈਟ?
ਮ- ਮੇਰੀ ਰਿਕੁਐਸਟ ਇਹ ਰਹੇਗੀ ਜੀ ਕਿ ਉਹ ਕਰ ਤਾਂ ਸਕਦੇ ਹੈ, ਲੇਕਿਨ ਅਗਰ ਉਹ ਆਪਣੇ ਨੇੜਲੇ ਸਾਂਝ ਕੇਂਦਰ ਜਾ ਕੇ ਆਪਣਾ ਜਿਹੜਾ ਪੋਰਟਲ ਦੇ ਰਜਿਸਟ੍ਰੇਸ਼ਨ ਦਾ ਸਾਰਾ ਫਾਰਮੈਟ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਬੈਠੇ ਹੋਏ ਘਰੇ ਪੂਰੀ ਆਪਣੇ ਸਿਟੀਜ਼ਨ ਨੂੰ ਨਾ ਪਤਾ ਹੋਵੇ ਕਿ ਕੀ ਕੀ ਉਸਨੇ ਡਿਟੇਲ ਭਰਨੀ ਹੈ। ਤਾਂ ਅਗਰ ਉਹ ਨੇੜਲੇ ਸਾਂਝ ਕੇਂਦਰ ਚਲੇ ਜਾਣਗੇ ਤਾਂ ਉਹ ਸਾਂਝ ਕੇਂਦਰ ਤੇ ਜਿਹੜੇ ਮੁਲਾਜ਼ਮ ਹੈ, ਚੰਗੇ ਤਰੀਕੇ ਨਾਲ ਡਿਟੇਲਸ ਲੈ ਕੇ ਸਾਰਾ ਉਹਨਾਂ ਦਾ ਫਾਰਮ ਵੀ ਭਰ ਦੇਣਗੇ ਤੇ ਉਹਨਾਂ ਦਾ ਤਾਲਮੇਲ ਇੰਸਪੈਕਟਰ ਜਿਹੜੇ ਵੀ ਸਾਈਬਰ ਕ੍ਰਾਈਮ ਦੇ ਕ੍ਰਾਈਮ ਦੇ ਇੰਚਾਰਜ ਨੇ, ਉਹਨਾਂ ਨਾਲ ਵੀ ਕਰਵਾ ਦੇਣਗੇ।
ਸਰ, ਚੋਰੀਆਂ ਹਾਈਟੈਕ ਹੋ ਗਈਆਂ ਨੇ। ਜੇਕਰ ਸਾਈਬਰ ਕ੍ਰਾਈਮ ਦੀ ਗੱਲ ਕਰੀਏ, ਚਾਹੇ ਫੋਨ ਨੇ ਜਾਂ ਦੂਸਰੇ ਵੀ ਪੈਸੇ ਲੈਣ ਦੇ ਤਰੀਕੇ ਨਾਲ ਚੋਰ ਚੋਰੀ ਨਹੀਂ ਕਰਦੇ, ਉਸ ਲਈ ਲੋਕਾਂ ਨੂੰ ਕਿਸ ਤਰ੍ਹਾਂ ਅਵੇਅਰਨੈਸ ਕਰਨਾ ਚਾਹੂੰਗੇ ਕਿ ਵੀ ਅਵੇਅਰ ਹੋਣ, ਉਸ ਤਰ੍ਹਾਂ ਬੈਠ ਕੇ ਚੱਲਣ?
ਮੈਂ ਤੁਸੀਂ ਬੜਾ ਇੱਕ ਜੀ ਰੈਲੇਵੈਂਟ ਪੁਆਇੰਟ ਰੇਜ਼ ਕੀਤਾ ਹੈਗਾ। ਮੈਂ ਪਿਛਲੇ ਦਿਨਾਂ ਦੇ ਵਿੱਚ ਹੀ ਇੱਕ ਸਕੂਲ ਤੇ ਕਾਲਜ ਦੇ ਫੈਸਟ ਵਿੱਚ ਵੀ ਗਿਆ ਸੀਗਾ, ਐਥਲੈਟਿਕ ਮੀਟ ਵਿੱਚ ਗਿਆ ਸੀ, ਤੇ ਉੱਥੇ ਜਿਹੜੇ ਆਪਣੇ ਸਾਡੇ ਬੱਚੇ ਨੇ, ਸਭ ਤੋਂ ਜ਼ਿਆਦਾ ਗੈਜਟਸ ਨਾਲ ਉਹ ਫਰੈਂਡਲੀ ਨੇ, ਉਹ ਉਹਨਾਂ ਦਾ ਇਸਤੇਮਾਲ ਕਰਦੇ ਨੇ। ਮੈਂ ਉਹਨਾਂ ਨੂੰ ਕਿਹਾ ਸੀ ਕਿ ਸਾਈਬਰ ਕ੍ਰਾਈਮ ਤੋਂ ਬਚਣ, ਕਿ ਆਪਾਂ ਨੂੰ ਨਹੀਂ ਪਤਾ ਕਿ ਸੋਸ਼ਲ ਮੀਡੀਆ ਤੇ ਕੌਣ ਦੂਸਰੇ ਪਾਸੇ ਬੈਠਾ ਹੈ ਤੇ ਆਪਣੇ ਬੇਟੇ, ਬੇਟੀਆਂ, ਬੱਚਿਆਂ ਨਾਲ ਕਿਸੇ ਉਹਨਾਂ ਨੂੰ ਐਕਸਪਲੋਇਟ ਕਰਨ ਦੇ ਦੇ ਇੰਟੈਂਸ਼ਨ ਨਾਲ ਉਹਨਾਂ ਨਾਲ ਗੱਲਬਾਤ ਕਰ ਰਿਹਾ। ਤਾਂ ਇੱਕ ਤਾਂ ਇਹ ਬੱਚੇ ਇਸ ਤੋਂ ਬਚਣ, ਮਾਂ-ਬਾਪ ਆਪਣੇ ਬੱਚਿਆਂ ਦੀ ਸੋਸ਼ਲ ਮੀਡੀਆ ਐਕਟੀਵਿਟੀ ਮੋਨੀਟਰ ਜ਼ਰੂਰ ਕਰਨ। ਦੂਸਰਾ, ਜਿਹੜਾ ਤੁਸੀਂ ਕਿਹਾ ਕਿ ਸਾਈਬਰ ਫਰਾਡ ਹੈ, ਅਗਰ ਕਿਸੇ ਦੇ ਬੈਂਕ ਖਾਤੇ ਤੋਂ ਜਾਂ ਕਿਤੋਂ ਵੀ ਪੈਸੇ ਨਿਕਲ ਜਾਣ ਤਾਂ ਕਿਰਪਾ ਕਰਕੇ ਇੱਕ ਨੌਂ ਤਿੰਨ ਜ਼ੀਰੋ ਇੱਕ ਨੌਂ ਤਿੰਨ ਜ਼ੀਰੋ ਜਿਹੜੀ ਹੈਲਪਲਾਈਨ ਹੈ, ਉਸ ਤੇ ਆਪਣੀ ਡਿਟੇਲਸ ਤੁਸੀਂ ਇਮੀਡੀਏਟਲੀ ਪਾਓ ਤਾਂ ਕਿ ਉਹ ਬੈਂਕ ਅਕਾਊਂਟ ਫਰੀਜ਼ ਕਰਨ ਦੇ ਵਿੱਚ ਪ੍ਰੋਸੈਸ ਨੂੰ ਸ਼ੁਰੂ ਕਰ ਪਾਉਣ। ਤੇ ਦੂਸਰਾ, ਜਿਹੜਾ ਵੀ ਉਹ ਜਿੱਥੋਂ ਦੇ ਵੀ ਉਹ ਕੰਪਲੇਂਟ ਨੇ, ਤੁਰੰਤ ਇੱਕ ਸੌ ਬਾਰਾਂ ਤੇ ਫੋਨ ਕਰਨ ਤਾਂ ਕਿ ਅਸੀਂ ਉਹਨਾਂ ਦੀ ਕੰਪਲੇਂਟ ਸਾਈਬਰ ਪੁਲਿਸ ਸਟੇਸ਼ਨ ਦੇ ਵਿੱਚ ਮਾਰਕ ਕਰੀਏ ਤੇ ਉਸ ਦੇ ਵਿੱਚ ਅੱਗੇ ਫੋਲੋ ਅਪ ਹੋਏ। ਮੈਂ ਮੈਨੂੰ ਖੁਸ਼ੀ ਹੈ ਦੱਸ ਕੇ ਕਿ ਬੜੇ ਕੇਸਾਂ ਵਿੱਚ ਸਾਡੇ ਸਾਈਬਰ ਕ੍ਰਾਈਮ ਦੀ ਟੀਮ ਨੇ, ਸਾਡੇ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਦੀ ਮਿਹਨਤ ਨਾਲ ਬੜੇ ਸਾਡੇ ਜਿਹੜੇ ਸਿਟੀਜ਼ਨ ਸੀਗੇ, ਨਾਗਰਿਕ ਹੈ, ਉਹਨਾਂ ਦੇ ਪੈਸੇ ਵਾਪਸ ਵੀ ਆਏ ਨੇ ਤੇ ਅਸੀਂ ਸਖਤ ਤੋਂ ਸਖਤ ਸਜ਼ਾਵਾਂ ਦਵਾਈਆਂ ਹੈਗੀਆਂ ਉਹਨਾਂ ਲੋਕਾਂ ਨੂੰ ਜਿਹੜੇ ਇਸ ਕ੍ਰਾਈਮ ਦੇ ਵਿੱਚ ਸ਼ਾਮਲ ਸੀ।
ਕਿਤੇ ਨਾ ਕਿਤੇ ਅਵੇਅਰਨੈਸ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਸਾਈਬਰ ਕ੍ਰਾਈਮ ਹੋ ਰਿਹਾ ਹੈਗਾ, ਲੋਕ ਦੂਜੀਆਂ ਸਟੇਟਾਂ ਦੇ ਵਿੱਚ ਬੈਠੇ ਨੇ, ਵੀ ਉਸ ਚੀਜ਼ ਦੀ ਕਾਉਂਸਲਿੰਗ ਹੋਵੇ ਜਾਂ ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਨੇ ਪੈਨਸ਼ਨ ਨੇ, ਜ਼ਿਆਦਾ ਤੱਕ ਉਹ ਉਸ ਚੀਜ਼ ਦਾ ਹਿੱਸਾ ਬਣ ਜਾਂਦੇ ਨੇ ਵੀ ਉਹਨਾਂ ਨੂੰ ਥ੍ਰੈਟਿੰਗ ਕਰਦੇ ਨੇ ਜਾਂ ਕੁਛ ਕਰਦੇ ਨੇ, ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਅਫਸਰਾਂ ਦੀ ਫੋਟੋ ਲਾ ਕੇ ਬਲੈਕਮੇਲ ਕਰਦੇ ਨੇ। ਉਹ ਚੀਜ਼ ਨੂੰ ਕਿਸ ਤਰੀਕੇ ਨਾਲ ਤੁਸੀਂ ਹੈਂਡਲ ਕਰੋਗੇ ਕਿ ਸਾਰੇ ਥਾਂ 'ਤੇ ਤਾਂ ਪੁਲਿਸ ਪਹੁੰਚ ਨਹੀਂ ਸਕਦੀ?
ਜੀ ਬਿਲਕੁਲ, ਤੁਹਾਡੀ ਗੱਲ ਸਹੀ ਹੈ। ਇਸ ਦੇ ਬਾਰੇ ਜਾਗਰੂਕਤਾ ਫੈਲਾਉਣੀ ਬਹੁਤ ਜ਼ਰੂਰੀ ਹੈ। ਉਸ ਜਾਗਰੂਕਤਾ ਦੇ ਇਵਜ ਵਿੱਚ ਹੀ ਅਸੀਂ ਰੈਗੂਲਰਲੀ ਸਕੂਲਾਂ ਦੇ ਵਿੱਚ, ਕਾਲਜਾਂ ਵਿੱਚ ਸੈਮੀਨਾਰ ਕਰਦੇ ਹਾਂ। ਸਾਡੇ ਅਫਸਰ ਜਾ ਕੇ ਸਾਰੇ ਲੋਕਾਂ ਨੂੰ ਉਸ ਦੇ ਬਾਰੇ।
ਪ੍ਰਗਟ ਸਿੰਘ।
ਭਾਜੀ, ਅਹ ਤੁਹਾਡਾ ਮੋਬਾਈਲ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਮੋੜਿਆ ਗਿਆ, ਕਿੱਥੇ ਗੁੰਮ ਹੋਇਆ ਸੀ ਤੇ ਕਿੰਨੇ ਦਿਨਾਂ ਬਾਅਦ?
ਤਕਰੀਬਨ ਪੰਜ ਮਹੀਨਿਆਂ ਬਾਅਦ ਮਿਲਿਆ, H D F C bank 'ਚੋਂ ਚੋਰੀ ਹੋ ਗਿਆ ਸੀ।
ਕੰਪਲੇਂਟ ਕਰਾਈ ਗਈ ਸੀ ਤੁਹਾਡੇ ਵੱਲੋਂ?
ਕੰਪਲੇਂਟ ਕਰਾਈ ਗਈ ਸੀ ਇੱਥੇ ਮੇਨ ਥਾਣੇ 'ਚ, ਸੰਗਰੂਰ ਵਾਲੇ 'ਚ, ਸਿਟੀ ਵਨ 'ਚ।
ਅੱਜ ਫੋਨ ਮਿਲ ਗਿਆ ਤੁਹਾਨੂੰ?
ਹਾਂ, ਅੱਜ ਫੋਨ ਮਿਲ ਗਿਆ ਜੀ।
ਕਿੱਦਾਂ ਦਾ ਲੱਗ ਰਿਹਾ ਹੈ?
ਠੀਕ, ਵਧੀਆ ਲੱਗ ਰਿਹਾ, ਠੀਕ ਹੈ, ਵਧੀਆ।
ਪੁਲਿਸ ਦੀ ਕਾਰਵਾਈ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਵਧੀਆ, ਪ੍ਰਸ਼ਾਸਨ ਵਧੀਆ ਕੰਮ ਕਰ ਰਿਹਾ, ਪੁਲਿਸ ਦੀ ਫਿਰ ਵੀ।
ਸੁਖਜਿੰਦਰ ਸਿੰਘ ਹੈ ਜੀ।
ਪਿੰਡ?
ਪਿੰਡ ਲਹਿਰਾ ਗਾਗਾ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਥੋੜਾ ਮੋਬਾਈਲ ਮੋੜਿਆ ਗਿਆ ਹੈ, ਕਿਵੇਂ ਗੁੰਮਿਆ ਸੀ, ਕਿੱਥੇ ਕੰਪਲੇਂਟ ਕਰਾਈ ਸੀ?
ਕੰਪਲੇਂਟ ਕਰਾਈ ਸੀ ਜੀ ਅੰਮ੍ਰਿਤਸਰ ਸਾਹਿਬ, ਉੱਥੇ ਗੁੰਮਿਆ ਸੀਗਾ ਅੰਮ੍ਰਿਤਸਰ, ਅੰਮ੍ਰਿਤਸਰ ਕੰਪਲੇਂਟ ਕਰਾਈ ਸੀ ਜੀ। ਪਰ ਪ- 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 ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇੰਨੀ ਹਿੰਮਤ ਕਰਕੇ ਸਾਡੇ ਜਿਹੜੇ ਫੋਨ ਨੇ ਵਾਪਸ ਕਰਵਾਏ ਨੇ ਜੀ।
ਕਿੰਨੇ ਟਾਈਮ ਹੋ ਗਿਆ ਗੁੰਮੇ ਨੂੰ?
ਗੁੰਮੇ ਨੂੰ ਤਕਰੀਬਨ ਸਾਲ ਹੋ ਗਿਆ ਸੀ ਜੀ।
ਸਾਲ?
ਇੱਕ ਸਾਲ ਤੋਂ ਬਾਅਦ ਮਿਲਿਆ ਜੀ, ਹਾਂ।
ਤੇ ਕੀ ਤੁਹਾਨੂੰ ਹੁਣ ਫੋਨ ਗਿਆ ਸੀ ਥਾਣੇ ਚੋਂ?
ਹਾਂ, ਫੋਨ ਗਿਆ ਸੀ ਜੀ ਸਾਨੂੰ। ਪਹਿਲੇ ਫੋਨ ਕਰਕੇ ਕਿਹਾ ਸੀ ਉਹਨਾਂ ਨੇ ਵੀ ਆ ਜਾਓ ਵੀ ਤੁਹਾਡਾ ਫੋਨ ਲੱਭ ਗਿਆ। ਹਾਂਜੀ।
ਕੀ ਕਹਿਣਾ ਚਾਹੁੰਦੇ ਪੁਲਿਸ ਪ੍ਰਸ਼ਾਸਨ?
ਬਹੁਤ ਧੰਨਵਾਦ ਕਰਦੇ ਹਾਂ ਜੀ ਪੁਲਿਸ ਪੁਲਿਸ ਪ੍ਰਸ਼ਾਸਨ ਦਾ, ਐਸ ਐਸ ਪੀ ਸਾਹਿਬ ਦਾ, ਸਾਰੇ ਇਹਨਾਂ ਦੇ ਸਟਾਫ ਦਾ ਜੀ।
ਕਿਉਂਕਿ ਸਾਈਬਰ ਕ੍ਰਾਈਮ ਦੀ ਟੀਮ ਵੱਲੋਂ ਮਿਹਨਤ ਕੀਤੀ ਗਈ ਹੈ।
ਹਾਂਜੀ, ਬਹੁਤ ਮਿਹਨਤ ਕੀਤੀ ਜੀ, ਤਾਂ ਹੀ ਇਹਨਾਂ ਨੇ ਸਾਰੇ ਫੋਨ ਲੱਭ ਕੇ ਦਿੱਤੇ ਨੇ ਜੀ। ਤਕਰੀਬਨ ਇੱਕ ਸੌ ਅੱਸੀ ਇੱਕ ਸੌ ਇੱਕ ਸੌ ਅੱਸੀ ਫੋਨ ਨੇ ਜੀ, ਹਾਂ, ਜਿਹੜੇ ਲੱਭ ਮਿਲੇ ਨੇ ਜੀ ਸਾਰੇ, ਤੇ ਬਹੁਤ ਧੰਨਵਾਦ ਕਰਦੇ ਹਾਂ ਜੀ।